ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫ਼ਤਿਹ ਸਿੰਘ ਜੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਬਣਾਇਆ ਗਿਆ ਗੁਰਦੁਆਰਾ ਸਾਹਿਬ। ਜਦੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਪਾਂ ਜਦੋਂ ਨਾਨਕ ਝੀਰੇ ਵੱਲ ਜਾਂਦੇ ਹਾਂ, ਤਕਰੀਬਨ 80 ਕਿਲੋਮੀਟਰ ਦੂਰ ਇਹ ਗੁਰਦੁਆਰਾ ਸਾਹਿਬ ਸੰਗਤਾਂ ਦੇ ਰਾਸ਼ਨ ਪਾਣੀ ਵਾਸਤੇ, ਛਕਣ ਵਾਸਤੇ, ਲੰਗਰ ਛਕਣ ਵਾਸਤੇ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣੀਆਂ ਇਮਾਰਤਾਂ ਦੇ ਨਾਲ ਨਾਲ ਬਹੁਤ ਸੋਹਣੇ ਬੁੱਤ ਵੀ ਬਣਾਏ ਗਏ ਨੇ ਸੀਮੈਂਟਡ। ਤੇ ਤੁਸੀਂ ਦੇਖ ਸਕਦੇ ਹੋ, ਸਭ ਤੋਂ ਉੱਪਰ ਇੱਕ ਜਹਾਜ਼ ਬਣਾਇਆ ਗਿਆ ਜਿਹੜਾ ਕਿ ਸੀਮੈਂਟਡ ਹੈ। ਸੰਗਤਾਂ ਇੱਥੇ ਆਉਂਦੀਆਂ ਨੇ ਫੋਟੋਆਂ ਖਿਚਾਉਣ ਵਾਸਤੇ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਸਾਹਮਣੇ ਵੀ ਬਹੁਤ ਸੋਹਣੇ ਸੋਹਣੇ ਬੁੱਤ ਬਣੇ ਹੋਏ ਨੇ ਜੀ। ਇੱਥੇ ਊਠ ਬਣੇ ਹੋਏ ਆ, ਸਾਹਮਣੇ ਘੋੜੇ ਬਣੇ ਹੋਏ ਨੇ ਜੀ। ਘੋੜਿਆਂ ਦੇ ਨਾਲ ਦੋ ਬਲਦਾਂ ਦੀ ਜੋੜੀ, ਇੱਕ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਗੁਰਸਿੱਖ ਆ, ਉਹਦੇ ਨਾਲ ਉਹਦੀ ਮਿਸਿਜ ਜੋ ਕਿ ਖੇਤਾਂ ਦੇ ਵਿੱਚ ਰੋਟੀ ਪਾਣੀ ਪ੍ਰਸ਼ਾਦੇ ਲੈ ਕੇ ਆ ਰਹੀ ਹੈ ਪਿੱਛੇ। ਬਹੁਤ ਸੰਗਤਾਂ ਇੱਥੇ ਆਉਂਦੀਆਂ ਨੇ, ਦਰਸ਼ਨ ਕਰਦੀਆਂ।